ਔਰਤ ਉਹ ਨਹੀਂ ਜੋ ਹਜ਼ਾਰਾਂ ਨੂੰ ਦੀਵਾਨਾ ਕਰ ਦੇਵੇ, ਬਲਕਿ ਔਰਤ ਉਹ ਹੈ ਜੋ ਇੱਕ ਮਰਦ ਨੂੰ ਹਜ਼ਾਰ ਬਾਰ ਦੀਵਾਨਾ ਕਰ ਦੇਵੇ। ਔਰਤ ਦੀ ਅਕਲ ਉੱਪਰ ਸਵਾਲ ਕਰਨ ਵਾਲੇ ਲੋਕ ਔਰਤ ਦੀ ਖੂਬਸੂਰਤੀ ਦੇਖ ਕੇ ਦੀਵਾਨੇ ਕਿਉਂ ਹੁੰਦੇ ਹਨ? ਦਿਲ ਵਿੱਚ ਵਸਣ ਵਾਲਾ ਸਭ ਨੂੰ ਮਿਲਦਾ ਹੈ ਜਨਾਬ, ਪਰ ਦਿਲ ਨੂੰ ਸਮਝਣ ਵਾਲਾ ਨਸੀਬ ਵਾਲਿਆਂ ਨੂੰ ਹੀ ਮਿਲਦਾ ਹੈ। ਪ੍ਰੇਮ ਵਿੱਚ ਅਗਰ ਸੰਭੋਗ ਸ਼ਬਦ ਨੂੰ ਕੱਢ ਦਿੱਤਾ ਜਾਏ ਤਾਂ ਇਸ ਦੁਨੀਆ ਵਿੱਚ ਸਿਰਫ ਗਿਣੇ ਚੁਣੇ ਹੀ ਪ੍ਰੇਮੀ ਪ੍ਰੇਮਿਕਾ ਬਚਣਗੇ। ਹਮੇਸ਼ਾ ਸਪੈਸ਼ਲ ਬਣ ਕੇ ਰਹੋ, ਅਗਰ ਆਮ ਬਣੋਗੇ ਤਾਂ ਦੁਨੀਆ ਅਚਾਰ ਬਣਾ ਦੇਵੇਗੀ। ਇੱਕ ਗੱਲ ਬੋਲਾਂ ਤਾਂ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਅੱਜ ਕੱਲ੍ਹ ਦੇ ਰਿਸ਼ਤਿਆਂ ਨਾਲੋਂ ਲੱਖ ਬਿਹਤਰ ਹੈ ਇਕੱਲੇ ਰਹਿਣਾ। ਲਾਜਵਾਬ ਹੈ ਉਹ ਇਨਸਾਨ ਜੋ ਸਦਾ ਹੱਸਦੇ ਹਨ, ਉਹ ਗਮ ਲੁਕਾ ਕੇ ਵੀ ਹੋਰਾਂ ਦੇ ਦਿਲਾਂ ਵਿੱਚ ਵਸਦੇ ਹਨ। ਉਮਰ ਦਾ ਮੋੜ ਕੋਈ ਵੀ ਹੋਵੇ, ਬਸ ਧੜਕਣਾਂ ਵਿੱਚ ਨਸ਼ਾ ਜ਼ਿੰਦਗੀ ਦਾ ਹੋਣਾ ਚਾਹੀਦਾ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਉਮਰ ਬੀਤ ਗਈ ਪਰ ਇੱਕ ਛੋਟੀ ਜਿਹੀ ਗੱਲ ਸਮਝ ਵਿੱਚ ਨਹੀਂ ਆਈ। ਹੋ ਜਾਏ ਜਿਸ ਨਾਲ ਮੁਹੱਬਤ, ਉਹ ਲੋਕ ਕਦਰ ਕਿਉਂ ਨਹੀਂ ਕਰਦੇ? ਸਾਰੇ ਲੋਕ ਇੱਕ ਹੀ ਇਨਸਾਨ ਦੇ ਖਿਲਾਫ ਹੋਵੇ ਤਾਂ ਸਮਝ ਜਾਣਾ ਕਿ ਇਨਸਾਨ ਬਹੁਤ ਕੰਮ ਦਾ ਹੈ। ਕਦੀ ਪੀੜਾ ਦਾ ਦਰਦ ਸਮਝਣਾ ਹੋਵੇ ਤਾਂ ਉਸ ਸ਼ਖਸ ਨੂੰ ਮਿਲਣਾ ਜਿਸ ਦੀ ਪ੍ਰੇਮਿਕਾ ਦਾ ਵਿਆਹ ਹੋਣ ਵਾਲਾ ਹੋਵੇ। 4-5 ਮਹੀਨੇ ਦੇ ਰਿਲੇਸ਼ਨਸ਼ਿਪ ਟੁੱਟਣ ਉੱਪਰ ਲੋਕ ਮਰਨ ਦੀ ਗੱਲ ਕਰਦੇ ਹਨ। ਸੋਚੋ ਜਿਨ੍ਹਾਂ ਦੀ ਸ਼ਾਦੀ ਟੁੱਟ ਗਈ ਹੋਵੇ, ਉਹਨਾਂ ਦਾ ਕੀ ਹਾਲ ਹੋਵੇਗਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਕਦੀ ਵੀ ਸੂਰਤ ਦੇ ਪਿੱਛੇ ਨਾ ਭੱਜਣਾ ਜੋ ਤੁਹਾਡੀ ਕਦਰ ਨਹੀਂ ਕਰਦੀ, ਕਿਉਂਕਿ ਜੋ ਸੱਚਾ ਪਿਆਰ ਕਰੇਗਾ ਉਹ ਤੁਹਾਨੂੰ ਕਦੀ ਨਹੀਂ ਛੱਡੇਗਾ, ਬਲਕਿ ਖੁਦ ਤੁਹਾਡੀ ਕਦਰ ਕਰੇਗਾ। ਦਾਰੂ ਦੇ ਠੇਕੇ ਉੱਪਰ ਜ਼ਿਆਦਾ ਦੁੱਖ ਸੁੱਖ ਦੀ ਗੱਲ ਨਹੀਂ ਕਰਨੀ ਚਾਹੀਦੀ। ਸਾਹਮਣੇ ਵਾਲਾ ਇੰਨਾ ਦੁੱਖ ਸੁਣਾ ਦਿੰਦਾ ਹੈ ਕਿ ਅੱਧਾ ਪਊਆ ਉਸ ਨੂੰ ਦੇਣਾ ਪੈਂਦਾ ਹੈ। ਜੋ ਇਨਸਾਨ ਵਕਤ ਤੋਂ ਜ਼ਿਆਦਾ ਤੁਹਾਡੇ ਤੋਂ ਕੁਝ ਨਾ ਮੰਗੇ ਤਾਂ ਸਮਝ ਜਾਣਾ ਉਸ ਤੋਂ ਜ਼ਿਆਦਾ ਮੁਹੱਬਤ ਤੁਹਾਨੂੰ ਕੋਈ ਨਹੀਂ ਕਰ ਸਕਦਾ। ਦੇਖਣ ਦੇ ਲਈ ਸਾਰੀ ਕਾਇਨਾਤ ਵੀ ਘੱਟ ਹੈ, ਚਾਹੁਣ ਦੇ ਲਈ ਇੱਕ ਚਿਹਰਾ ਹੀ ਕਾਫੀ ਹੈ। ਮਰਦ ਅਗਰ ਇੱਕ ਵਾਰ ਪਰਾਈ ਔਰਤ ਦੇ ਚੱਕਰ ਵਿੱਚ ਪੈ ਜਾਏ ਤਾਂ ਫਿਰ ਉਸਨੂੰ ਆਪਣੀ ਔਰਤ ਦੀ ਕਮੀ ਕਦੀ ਮਹਿਸੂਸ ਨਹੀਂ ਹੁੰਦੀ। ਕਿਸੇ ਦੇ ਉੱਪਰ ਇੰਨਾ ਵੀ ਨਾ ਮਰੋ ਕਿ ਖੁਦ ਦੇ ਲਈ ਜੀਣਾ ਹੀ ਭੁੱਲ ਜਾਓ।
ਉਮੀਦ ਪਰਮਾਤਮਾ ਤੋਂ ਰੱਖੋ, ਦੁਨੀਆ ਤੋਂ ਨਹੀਂ। ਮੈਂ ਕਿਹਾ ਮੈਂ ਅਪਰਾਧੀ ਹਾਂ, ਈਸ਼ਵਰ ਨੇ ਕਿਹਾ ਮੈਂ ਮਾਫ਼ ਕਰ ਦਊਂਗਾ। ਮੈਂ ਕਿਹਾ ਪਰੇਸ਼ਾਨ ਹਾਂ ਮੈਂ, ਈਸ਼ਵਰ ਨੇ ਕਿਹਾ ਮੈਂ ਸੰਭਾਲ ਲਊਂਗਾ। ਮੈਂ ਕਿਹਾ ਇਕੱਲਾ ਹਾਂ ਮੈਂ, ਪਰਮਾਤਮਾ ਨੇ ਕਿਹਾ ਮੈਂ ਹਮੇਸ਼ਾ ਸਾਥ ਹਾਂ। ਮੈਂ ਕਿਹਾ ਉਦਾਸ ਹਾਂ ਮੈਂ, ਪਰਮਾਤਮਾ ਨੇ ਕਿਹਾ ਨਜ਼ਰ ਉਠਾ ਕੇ ਦੇਖ, ਹਰ ਵਕਤ ਤੇਰੇ ਆਸ-ਪਾਸ ਹਾਂ। ਫਲਦਾਰ ਦਰੱਖਤ ਤੇ ਗੁਣਵਾਨ ਵਿਅਕਤੀ ਝੁਕਦੇ ਹਨ, ਪਰ ਸੁੱਕੀ ਲੱਕੜੀ ਤੇ ਮੂਰਖ ਵਿਅਕਤੀ ਕਦੀ ਨਹੀਂ ਝੁਕਦੇ। ਇੱਕ ਪੁਰਸ਼ ਫਿਰ ਹੀ ਕਮਾ ਸਕਦਾ ਹੈ ਜਦੋਂ ਇੱਕ ਔਰਤ ਘਰ ਸੰਭਾਲ ਲੈਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਕੌਣ ਕਹਿੰਦਾ ਹੈ ਕਿ 48+ ਲੋਕ ਇਸ਼ਕ ਨਹੀਂ ਕਰਦੇ? ਕਰਦੇ ਹਨ ਲੋਕ, ਸ਼ੱਕ ਨਹੀਂ ਕਰਦੇ। ਚੁਰਾ ਲਿਆ ਕਰੋ ਖੂਬਸੂਰਤ ਪਲ ਜ਼ਿੰਦਗੀ ਦੇ, ਜ਼ਿੰਮੇਦਾਰੀਆਂ ਕਦੀ ਖਤਮ ਨਹੀਂ ਹੋਵੇਗੀ। ਦੋਸਤੋ, ਅਗਰ ਕੋਈ ਔਰਤ ਤੁਹਾਡੇ ਪਰਿਵਾਰ ਤੇ ਦੋਸਤਾਂ ਤੋਂ ਜਲਦੀ ਹੈ ਤਾਂ ਤੁਹਾਨੂੰ ਉਸ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੀ ਹੈ ਤਾਂ ਸਮਝ ਜਾਓ ਉਸਦੀ ਨੀਅਤ ਵਿੱਚ ਖੋਟ ਹੈ। ਸੁਣੋ ਭੈਣੋ, ਛੋਟੇ ਟੌਪ ਜੀਨ ਵਿੱਚ ਦਿੱਕਤ ਉਹਨਾਂ ਨੂੰ ਹੈ ਜੋ ਤੁਹਾਡੇ ਆਪਣੇ ਹਨ, ਜਿਨ੍ਹਾਂ ਨੂੰ ਤੁਹਾਡੀ ਨਵੀਂ ਪੀੜ੍ਹੀ ਦੀ ਚਿੰਤਾ ਹੈ, ਵਰਨਾ ਗੈਰ ਤਾਂ ਤੁਹਾਨੂੰ ਹੋਰ ਜ਼ਿਆਦਾ ਨੰਗਾ ਦੇਖਣਾ ਪਸੰਦ ਕਰਦੇ ਹਨ। ਰਿਸ਼ਤੇ ਇਸ ਤਰ੍ਹਾਂ ਦੇ ਬਣਾਓ ਜਿਸ ਵਿੱਚ ਸ਼ਬਦ ਘੱਟ ਤੇ ਸਮਝ ਜ਼ਿਆਦਾ ਹੋਵੇ, ਪ੍ਰਮਾਣ ਘੱਟ ਤੇ ਪ੍ਰੇਮ ਜ਼ਿਆਦਾ ਹੋਵੇ। ਸੱਚੀ ਔਰਤ ਉਹ ਹੁੰਦੀ ਹੈ ਜੋ ਤੁਹਾਡੇ ਸੰਘਰਸ਼ ਦੇ ਦਿਨਾਂ ਵਿੱਚ ਤੁਹਾਡੇ ਨਾਲ ਖੜ੍ਹੀ ਰਹੇ, ਨਾ ਕਿ ਉਦੋਂ ਜਦੋਂ ਤੁਹਾਡੇ ਕੋਲ ਸਭ ਕੁਝ ਹੋਵੇ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਜ਼ਿੰਦਗੀ ਨੂੰ ਦੇਖਣ ਦਾ ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ। ਕੁਝ ਲੋਕ ਸਟੇਟਸ ਵਿੱਚ ਹੀ ਗੱਲ ਕਹਿ ਦਿੰਦੇ ਹਨ ਤੇ ਕੁਝ ਲੋਕ ਗੀਤਾ ਉੱਪਰ ਹੱਥ ਰੱਖ ਕੇ ਵੀ ਸੱਚ ਨਹੀਂ ਬੋਲਦੇ। ਕਿਸੇ ਤੋਂ ਜ਼ਿਆਦਾ ਨਾਰਾਜ਼ ਹੋਣ ਤੋਂ ਬਿਹਤਰ ਹੈ ਕਿ ਆਪਣੇ ਜੀਵਨ ਵਿੱਚ ਉਸਦੀ ਅਹਿਮੀਅਤ ਨੂੰ ਘੱਟ ਕਰ ਦਿਓ। ਸਬਰ ਦੇ ਇਲਾਵਾ ਕੁਝ ਨਹੀਂ ਜ਼ਿੰਦਗੀ ਵਿੱਚ, ਮੈਂ ਦੇਖਿਆ ਹਰ ਸ਼ਖਸ ਨੂੰ ਖੁਸ਼ੀਆਂ ਦਾ ਇੰਤਜ਼ਾਰ ਕਰਦੇ ਹੋਏ। ਰਿਸ਼ਤੇ ਨੂੰ ਨਿਭਾਉਣਾ ਸਿੱਖੋ, ਕਿਸੇ ਨੂੰ ਆਪਣਾ ਬਣਾਉਣਾ ਹੈ ਤਾਂ ਪਹਿਲੇ ਉਸ ਦਾ ਬਣਨਾ ਸਿੱਖੋ। ਵੱਡਾ ਬਣੋ, ਪਰ ਉਸ ਦੇ ਸਾਹਮਣੇ ਨਹੀਂ ਜਿਸਨੇ ਤੁਹਾਨੂੰ ਵੱਡਾ ਕੀਤਾ ਹੈ। ਬਦਲ ਹੀ ਦਿੰਦਾ ਹੈ ਚਿਹਰੇ ਦੀ ਰੰਗਤ, ਇਸ਼ਕ ਵੀ ਕਿਸੇ ਸਰਜਰੀ ਤੋਂ ਘੱਟ ਨਹੀਂ। ਉਮਰ ਚਾਹੇ ਕੋਈ ਵੀ ਹੋਵੇ, ਜ਼ਿੰਦਗੀ ਵਿੱਚ ਮਨਚਾਹੇ ਰਿਸ਼ਤੇ ਆਪਣੇ ਆਪ ਹਮ-ਉਮਰ ਹੋ ਜਾਂਦੇ ਹਨ। ਜੇਕਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।